ਆਪਣੇ ਕਿਸਾਨਾਂ ਦੇ ਮਨ ਦੇ ਵਿੱਚ ਇਹ ਗੱਲ ਪਤਾ ਨਹੀਂ ਕਿੱਥੋਂ ਬੈਠਦੀ ਹੈ, ਕੌਣ ਬਿਠਾਉਂਦਾ ਹੈਗਾ, ਵੀ ਜਦੋਂ ਵੀ ਕੋਈ ਨਵੀਂ ਕਿਸਮ ਆ ਗਈ, ਇੱਕ ਸਾਲ ਹੀ ਉਹ ਕਿਸਮ ਬੀਜਣੀ ਹੈ, ਚਾਹੇ ਝੋਨੇ ਦੀ ਕਿਸਮ ਹੈ, ਚਾਹੇ ਕਣਕ ਦੀ ਕਿਸਮ ਹੈ। ਮਹਿੰਗਾ ਬੀਜ ਜਿਹੜੇ ਸਾਲ ਬਲੈਕ ਹੋਈ ਹੈ ਬੀਜ ਦੀ, ਮਹਿੰਗਾ ਬੀਜ ਹੋਵੇ, ਉਹ ਸਾਲ ਹੀ ਬੀਜਣਾ, ਠੀਕ ਹੈ। ਕਣਕ ਦੀਆਂ ਕਿਸਮਾਂ 'ਚ ਹੁੰਦਾ ਆ ਰਿਹਾ ਪਹਿਲਾਂ ਤਿੰਨ ਸੌ ਤਿੰਨ ਲਾ ਲਓ, ਜਿਹੜੇ ਸਾਲ ਮਹਿੰਗਾ ਬੀਜ ਸੀ ਉਸ ਸਾਲ ਹੀ ਕਣਕ ਦਾ ਬੀਜ ਵੇਰਾ ਹੋਇਆ। ਉਸ ਤੋਂ ਬਾਅਦ ਤਿੰਨ ਸੌ ਸਤਾਈ ਮਹਿੰਗਾ ਬੀਜ ਇੱਕ ਸਾਲ ਬੀਜਿਆ, ਹੁਣ ਘੱਟ ਗਏ। ਐਵੇਂ ਹੀ ਤਿੰਨ ਅੱਠ ਸੌ ਛੱਬੀ ਦੇ ਵਿੱਚ ਕਰ ਲਿਆ, ਇੱਕ ਸਾਲ ਬੀਜਿਆ, ਮਹਿੰਗਾ ਬੀਜ ਬੀਜਿਆ, ਬਸ ਉਦੋਂ ਬਾਅਦ ਚੁੱਪ ਕਰ ਗਏ। ਉਵੇਂ ਹੁਣ ਅੱਠ ਸੌ ਬਹੱਤਰ 'ਚ ਹੋ ਗਿਆ। ਇੱਕ ਸਾਲ ਹੀ ਬੀਜਣਾ ਬਸ, ਜਿਹੜੇ ਸਾਲ ਬਲੈਕ ਹੋਵੇ। ਹੁਣ ਨਾ ਤਾਂ ਕੋਈ ਤਿੰਨ ਸੌ ਤਿੰਨ ਨੂੰ ਬੀਜਣ ਨੂੰ ਤਿਆਰ ਹੈ, ਨਾ ਕੋਈ ਅੱਠ ਸੌ ਛੱਬੀ ਨੂੰ ਬੀਜਣ ਨੂੰ ਤਿਆਰ ਹੈ, ਬਸ ਅੱਠ ਸੌ ਬਹੱਤਰ ਅੱਠ ਸੌ ਬਹੱਤਰ ਕਰੀ ਜਾਂਦੇ ਆ। ਵੈਰਾਈਟੀ ਟੌਪ ਦੀ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਇੱਕ ਸਾਲ ਹੀ ਕਿਸਮ ਨੂੰ ਕਿਉਂ ਬੀਜਦੇ ਹੋ? ਹੁਣ ਮੇਰੀ ਗੱਲ ਦੱਸੋ ਵੀ ਤਿੰਨ ਸੌ ਸਤਾ ਤਿੰਨ ਸੌ ਤਿੰਨ ਝਾੜ ਘਟਾ ਗਈ ਜਾਂ ਅੱਠ ਸੌ ਛੱਬੀ ਝਾੜ ਘਟਾ ਗਈ, ਜਿਹੜਾ ਹੁਣ ਆਪਾਂ ਨਵੀਆਂ ਕਿਸਮ ਦੇ ਪਿੱਛੇ ਹੋ ਗਏ। ਇਹ ਮੇਰੀ ਗੱਲ ਦਾ ਕਾਫੀਆਂ ਨੂੰ ਗੁੱਸਾ ਲੱਗੂਗਾ, ਪਰ ਇਹ ਗੱਲ ਜੱਚਦੀ ਨਹੀਂ ਹੈਗੀ, ਠੀਕ ਹੈ। ਇੱਕ ਕਿਸਮ ਨੂੰ ਆਪਾਂ ਇੱਕ ਸਾਲ ਹੀ ਪਤਾ ਨਹੀਂ ਕਿਉਂ ਬੀਜਦੇ ਹਾਂ, ਜਦੋਂ ਕੋਈ ਨਵੀਂ ਕਿਸਮ ਆ ਜਾਂਦੀ ਹੈ ਫਿਰ ਆਪਾਂ ਉਹਦੇ ਵੱਲ ਦੌੜ ਲਾ ਦਿੰਦੇ ਹਾਂ। ਕਿਸਮ ਉਹ ਬੀਜੋ ਬਾਈ ਜਿਹੜੀਆਂ ਤੁਹਾਡੇ ਖੇਤਾਂ 'ਚ ਚੰਗਾ ਝਾੜ ਦੇ ਰਹੀਆਂ ਨੇ। ਐਵੇਂ ਨਾ ਬਾਹਲਾ ਨਵੀਆਂ ਨਵੀਆਂ ਕਿਸਮਾਂ ਪਿੱਛੇ ਜਾਇਆ ਕਰੋ, ਜਿੱਦੇ ਆਮ ਹੋ ਜਾਂਦੀ ਉੱਦੇ ਆਪਾਂ ਲੈਣੋਂ ਹਟ ਜਾਂਦੇ।